ਉਧਰ ਲਹਿੰਦੇ ਪੰਜਾਬ ਦੇ ਵਿੱਚ 15 ਦਸੰਬਰ ਨੂੰ ਬਹੁਤ ਵੱਡਾ ਕਬੱਡੀ ਕੱਪ ਹੋਣ ਜਾ ਰਿਹਾ ਨਨਕਾਣਾ ਸਾਹਿਬ ਦੀ ਧਰਤੀ ਤੇ। ਤੇਜੀ ਕਾਲੋਂ, ਸ਼ਾਹ ਭਿੰਡਰ, ਸੰਦੀਪ ਗੁਰਦਾਸਪੁਰੀਆ, ਸਿੰਮਾ ਕੈਨੇਡਾ, ਸੋਨੂ ਚੱਠਾ, ਮੋਪੀ ਰੰਧਾਵਾ, ਵਿਸ਼ਵਜੀਤ ਹੋਣਾ ਵੱਲੋਂ ਮੇਰੇ ਵੀਰੋ ਵੱਡਾ ਕਬੱਡੀ ਕੱਪ ਜਿਹੜਾ ਹੈ ਕਰਵਾਇਆ ਜਾ ਰਿਹਾ। ਸਰਬਜੀਤ ਸਿੰਘ ਜੀ ਸੱਬਾ ਥਿਆੜਾ। ਔਰ ਜਿੱਥੇ ਬੈਸਟਾਂ ਨੂੰ ਕਰੋਲਾ ਗੱਡੀਆਂ, 60 ਮੋਟਰਸਾਈਕਲ, 30 ਲੱਖ ਦਾ ਪਹਿਲਾ ਪ੍ਰਾਈਜ਼ ਤੇ 20 ਲੱਖ ਦਾ ਸੈਕੰਡ ਪ੍ਰਾਈਜ਼ ਹੋਣਾ ਹੈ। ਲਹਿੰਦੇ ਪੰਜਾਬ ਪਾਕਿਸਤਾਨ ਦੀ ਧਰਤੀ, ਬਾਬੇ ਨਾਨਕ ਦੀ ਧਰਤੀ, ਨਨਕਾਣਾ ਸਾਹਿਬ ਦੇ ਕੱਪ ਦੇ ਲਈ ਵੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ, ਕਿ ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਦੇਖਣ ਨੂੰ, ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ। ਨਨਕਾਣਾ ਸਾਹਿਬ ਦੀ ਧਰਤੀ ਨੂੰ ਸਿਰ ਝੁਕਦਾ ਹੈ ਔਰ ਬਾਬੇ ਨਾਨਕ ਦੀ ਧਰਤੀ ਉਹ ਵੀ ਹੈ, ਬਾਬੇ ਨਾਨਕ ਦੀ ਧਰਤੀ ਆ ਵੀ ਹੈ। ਕੁੱਲ ਕਾਇਨਾਤ ਹੀ ਬਾਬੇ ਨਾਨਕ ਦੀ ਹੈ, ਕੁੱਲ ਕਾਇਨਾਤ ਹੀ ਬਾਬੇ ਨਾਨਕ ਦੀ ਹੈ, ਉਹਦੀ ਮਿਹਰ ਹੈ। ਆਓ।